ਅੱਜ ਪਟਿਆਲਾ ਵਿੱਚ ਰਾਜਪੁਰਾ ਤੋਂ ਨਿਸਵਾਰਥ ਸੇਵਾ ਸੰਸਥਾਨ ਰਾਜਪੁਰਾ, ਹਿਊਮਨ ਸਰਵਿਸ ਸੋਸਾਇਟੀ ਟੀਮ ਰਾਜਪੁਰਾ ਅਤੇ Anti Corruption and Anti Crime Foundation ਵੱਲੋਂ ਪ੍ਰਧਾਨ ਜਤਿੰਦਰ ਸ਼ਰਮਾ ਜੀ ਦੇ ਨਿਵਾਸ ਸਥਾਨ ਪਟਿਆਲਾ ਵਿਖੇ ਪਹੁੰਚ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ 647ਵਾਂ ਜਨਮ ਦਿਹਾੜੇ ਦਾ ਵਿਸ਼ਾਲ ਭੰਡਾਰਾ ਦਿਨ 25 ਫਰਵਰੀ 2024, ਦਿਨ ਐਤਵਾਰ, ਦੁਪਹਿਰ 12 ਵਜੇ, ਸਥਾਨ ਨਿਊ ਮਾਰਕੀਟ ਬਨਵਾੜੀ, ਰਾਜਪੁਰਾ ਟਾਊਨ ਪਹੁੰਚਣ ਦਾ ਤਹਿ ਦਿਲੋਂ ਸੱਦਾ ਦਿੱਤਾ ਗਿਆ। ਮੁੱਖ ਮਹਿਮਾਨ ਜਤਿੰਦਰ ਸ਼ਰਮਾ ਜੀ, ਸਟੇਟ ਪ੍ਰਧਾਨ, ਹਿਊਮਨ ਸਰਵਿਸ ਸੋਸਾਇਟੀ ਰਜਿਸਟਰਡ ਪੰਜਾਬ, ਹੁਸੈਨ ਚੰਦ ਸੈਣੀ, ਨੈਸ਼ਨਲ ਸੈਕਟਰੀ, ਪ੍ਰਧਾਨ, Anti Corruption and Anti Crime Foundation, Advocate Sanjay Bagga, chairman, ਨਿਸਵਾਰਥ ਸੇਵਾ ਸੰਸਥਾਨ ਰਾਜਪੁਰਾ। ਪੰਜਾਬ ਪ੍ਰਧਾਨ ਜਤਿੰਦਰ ਸ਼ਰਮਾ ਜੀ ਵੱਲੋਂ ਸ਼ਿਵ ਕੁਮਾਰ ਮੋਨੀ, ਚੇਅਰਮੈਨ ਰਾਜਪੁਰਾ ਨੂੰ ਸਰੋਪਾ ਪਾ ਕੇ ਸਵਾਗਤ ਕੀਤਾ। ਇਸ ਤੋਂ ਇਲਾਵਾ ਰਜਨੀਸ਼ ਜਿੰਮੀ ਅਤੇ ਨਰੇਸ਼ ਕੁਮਾਰ, ਪ੍ਰਧਾਨ ਰਾਜਪੁਰਾ ਹਿਊਮਨ ਸਰਵਿਸ ਸੋਸਾਇਟੀ ਦਾ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਪੂਰੀ ਹਿਊਮਨ ਸਰਵਿਸ ਸੋਸਾਇਟੀ ਦੀ ਸਮੁੱਚੀ ਲੀਡਰਸ਼ਿਪ ਅਤੇ ਮੈਂਬਰ ਸਾਹਿਬਾਨਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮੌਕੇ ਪਹੁੰਚ ਕੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਆਸ਼ੀਰਵਾਦ ਜ਼ਰੂਰ ਲੈਣ ਜੀ। ਇਸ ਮੌਕੇ ਪ੍ਰਧਾਨ ਰਤਨ ਮੱਟੂ, ਪ੍ਰਧਾਨ ਵਿੱਕੀ ਮੱਟੂ ਜੀ, ਚੇਅਰਮੈਨ ਸ਼ਿਵ ਕੁਮਾਰ ਮੋਨੀ, ਚੇਅਰਮੈਨ ਐਸਸੀ ਵਿੰਗ ਰਾਜਪੁਰਾ ਸ਼ਿਵ ਕੁਮਾਰ ਬਨਵਾੜੀ, ਸ਼ਹਿਰੀ ਪ੍ਰਧਾਨ Anti Corruption and Anti Crime Foundation Rajneesh Jimmy, Naresh Kumar, ਪ੍ਰਧਾਨ ਰਾਜਪੁਰਾ ਨੀਰਜ ਪ੍ਰਸ਼ਰ ਮੌਜੂਦ ਸਨ।
ਅੱਜ ਨਿਸਵਾਰਥ ਸੇਵਾ ਸੰਸਥਾਨ ਰਾਜਪੁਰਾ ਦੇ ਪ੍ਰਧਾਨ 645ਵਾਂ ਜਨਮ ਦਿਹਾੜਾ ਦੇ ਉਪਲਕਸ਼ ਵਿੱਚ ਵਿਸ਼ਾਲ ਭੰਡਾਰਾ ਤੇ ਭਗਵਾਨ ਵਾਲਮੀਕ ਜੀ, ਸ਼੍ਰੀ ਭੀਮ ਰਾਓ ਅੰਬੇਦਕਰ ਜੀ ਤੇ ਜੈ ਸ਼੍ਰੀ ਰਵਿਦਾਸ ਜੀ ਵੱਲੋਂ ਆ ਕੇ ਸਾਨੂੰ ਹਿਊਮਨ ਸਰਵਿਸ ਸੋਸਾਇਟੀ ਸਟੇਟ ਪ੍ਰਧਾਨ ਜਤਿੰਦਰ ਸ਼ਰਮਾ, ਮੈਂ ਪਹਿਲਾਂ ਤਾਂ ਇਹਨਾਂ ਨੂੰ ਮੁਬਾਰਕਾਂ ਦਿੰਦਾ, ਇਹ ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਨੇ, ਕਿਉਂਕਿ ਇਹ ਬਹੁਤ ਵਧੀਆ ਬਲੱਡ ਕੈਂਪ ਲਾਉਂਦੇ ਨੇ, ਮੈਡੀਕਲ ਕੈਂਪ ਲਾਉਂਦੇ ਨੇ। ਤੇ ਜਿਵੇਂ ਸਾਡੇ ਸੰਸਥਾਵਾਂ ਕੰਮ ਕਰ ਰਹੀਆਂ ਨੇ, ਇਹ ਸੇਮ ਉਵੇਂ ਹੀ ਕਰ ਰਹੇ ਨੇ। ਤੇ ਮੈਂ ਇਹਨਾਂ ਨੂੰ ਬਹੁਤ ਧੰਨਵਾਦ ਕਹਿੰਦਾ ਜਿਹੜਾ ਇਹ ਅੱਜ ਸਾਨੂੰ ਹਿਊਮਨ ਸਰਵਿਸ ਸੋਸਾਇਟੀ ਪੂਰੇ ਪੰਜਾਬ ਨੂੰ ਇਹ ਇਨਵੀਟੇਸ਼ਨ ਰਾਜਪੁਰਾ ਤੋਂ ਸਪੈਸ਼ਲ ਦੇਣ ਆਏ ਨੇ। ਇੱਥੇ ਇਸ ਟਾਈਮ ਮੇਰੇ ਨਾਲ ਸ਼ਿਵ ਕੁਮਾਰ ਬਨਵਾੜੀ ਜੀ, ਜੋ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਨਾਲ ਖੜੇ ਨੇ ਤੇ ਚੇਅਰਮੈਨ ਸਾਡੇ ਹਿਊਮਨ ਸਰਵਿਸ ਸੋਸਾਇਟੀ ਰਾਜਪੁਰਾ ਤੋਂ ਸ਼ਿਵ ਕੁਮਾਰ ਮੋਨੀ ਜੀ, ਰਜਨੀਸ਼ ਜਿੰਮੀ ਜੀ ਤੇ ਸਾਡੇ ਨੀਰਜ ਪ੍ਰੈਸ਼ਰ ਜੀ ਨਾਲ ਆਏ ਨੇ ਤੇ ਨਰੇਸ਼ ਕੁਮਾਰ ਰਾਜਪੁਰਾ ਸਾਡੇ ਪ੍ਰੈਜ਼ੀਡੈਂਟ ਜੋ ਨੇ, ਉਹ ਵੀ ਨਾਲ ਆਏ ਨੇ। ਵਿੱਕੀ ਮੱਟੂ ਜੀ ਚੇਅਰਮੈਨ ਤੇ ਰਤਨ ਮੱਟੂ ਜੀ ਸਾਡੇ ਨਾਲ ਖੜੇ ਨੇ। ਤੇ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਜੋ ਉਪਰਾਲਾ ਇਹ ਕਰਦੇ ਰਹਿੰਦੇ ਨੇ ਤੇ ਇਸੇ ਤਰ੍ਹਾਂ ਦੇ ਸਾਰਿਆਂ ਨੂੰ ਮਿਲ ਕੇ ਸਮਾਜ ਸੇਵਾ ਕਰਦੀ ਰਹਿਣੀ ਚਾਹੀਦੀ ਹੈ, ਤਾਂ ਜੋ ਆਪਾਂ ਆਪਣੇ ਘਰ ਦਾ ਤਾਂ ਹਰੇਕ ਬੰਦਾ ਹੀ ਕਰਦਾ, ਪਰ ਸਾਨੂੰ ਇੱਕ ਸਮਾਜ ਸੇਵਾ ਜ਼ਰੂਰੀ ਆ ਤੇ ਜਿਹਦੇ ਵਿੱਚ ਇਹਨਾਂ ਦਾ ਬਹੁਤ ਵਧੀਆ ਯੋਗਦਾਨ ਹੈ ਤੇ ਅਸੀਂ ਇਹਨਾਂ ਭਾਈਆਂ ਨਾਲ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰ ਸਾਨੂੰ ਜੋ ਇਹਨਾਂ ਨੇ ਇਨਵੀਟੇਸ਼ਨ ਦਿੱਤਾ ਹੈ ਤੇ ਅਸੀਂ ਸਾਰੀ ਵਿਦ ਪੂਰੀ ਟੀਮ ਇਹਨਾਂ ਕੋਲ ਜ਼ਰੂਰ ਪਹੁੰਚੇਗੀ ਜੀ।
ਸਾਰਿਆਂ ਨੂੰ ਵਿੱਕੀ ਮੱਟੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਸਾਡੇ ਸਟੇਟ ਪ੍ਰਧਾਨ ਹਿਊਮਨ ਸਰਵਿਸ ਸੋਸਾਇਟੀ ਜਤਿੰਦਰ ਸ਼ਰਮਾ ਜੀ ਨੇ ਤੁਹਾਨੂੰ ਸਾਰਿਆਂ ਨਾਲ ਇੰਟਰੋਡਿਊਸ ਕਰਾ ਹੀ ਦਿੱਤਾ, ਤਾਂ ਮੈਂ ਉਰੇ ਸਭ ਦਾ ਜੀ ਆਇਆਂ ਕਹਿੰਦਾ ਆ। ਤੇ ਮੈਂ ਇਹ ਜੋ ਭੰਡਾਰਾ ਲਗਾਇਆ ਜਾ ਰਿਹਾ, ਮੈਂ ਜਿੱਥੇ ਜਿੱਥੇ ਤੱਕ ਵੀਡੀਓ ਪਹੁੰਚ ਰਹੀ ਹੈ, ਸਭ ਨੂੰ ਇਹ ਬੇਨਤੀ ਸਹਿਤ, ਆਦਰ ਸਹਿਤ ਬੇਨਤੀ ਕਰਦਾ ਵੀ ਭੰਡਾਰੇ ਦੇ ਵਿੱਚ ਜ਼ਰੂਰ ਪਹੁੰਚਿਓ ਤੇ ਆਸ਼ੀਰਵਾਦ ਪ੍ਰਾਪਤ ਕਰਿਓ। ਤੇ ਜਿਹੜੀਆਂ ਇਹ ਸੰਗਠਨ ਬਣਾਣੇ, ਠੀਕ ਆ ਨਾ, ਕਈ ਲੋਕਾਂ ਨੇ ਸੰਗਠਨ ਬਣਾਏ ਪਏ ਨੇ, ਸੰਗਠਨ ਬਣਾਣੇ ਬੜੇ ਸੌਖੇ ਨੇ, ਪਰ ਚਲਾਣੇ ਓਨੇ ਹੀ ਔਖੇ ਹੁੰਦੇ ਨੇ। ਤਾਂ ਇਸ ਕਰਕੇ ਸਾਡੇ ਐਸਸੀ ਵਿੰਗ ਦੇ ਪ੍ਰਧਾਨ ਸ਼ਿਵ ਕੁਮਾਰ ਮੋਹਣੀ ਜੀ ਤੇ ਸਾਡੇ
ਸ਼ਿਵ ਕੁਮਾਰ ਬਨਵਾੜੀ ਜੀ।
ਸ਼ਿਵ ਕੁਮਾਰ ਬਨਵਾੜੀ ਜੀ, ਇਹ ਸਾਨੂੰ ਨਿਯੋਤਾ ਇਨਵੀਟੇਸ਼ਨ ਦੇਣ ਆਏ ਨੇ, ਤਾਂ ਅਸੀਂ ਜ਼ਰੂਰ ਇਹਨਾਂ ਦਾ ਇਨਵੀਟੇਸ਼ਨ ਸਵੀਕਾਰ ਕਰਕੇ ਜ਼ਰੂਰ ਉੱਥੇ ਮੱਥਾ ਟੇਕਣ ਤੇ ਉਹਨਾਂ ਦੇ ਪ੍ਰੋਗਰਾਮ 'ਚ ਜ਼ਰੂਰ ਪਹੁੰਚਾਂਗੇ।
ਪ੍ਰਧਾਨ ਨਿਸਵਾਰਥ ਸੇਵਾ ਸੰਸਥਾਨ ਰਾਜਪੁਰਾ ਵੱਲੋਂ ਅੱਜ ਅਸੀਂ ਪਟਿਆਲਾ ਵਿਖੇ ਹਿਊਮਨ ਸਰਵਿਸ ਸੁਸਾਇਟੀ ਦੇ ਪ੍ਰਧਾਨ ਜਤਿੰਦਰ ਸ਼ਰਮਾ ਜੀ ਨੂੰ ਸੰਤ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 647ਵਾਂ ਜਨਮ ਦਿਹਾੜਾ, ਜੋ ਕਿ ਰਾਜਪੁਰਾ ਵਿਖੇ ਵਿਸ਼ਾਲ ਭੰਡਾਰਾ ਅਤੇ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਅਸੀਂ ਅੱਜ ਜਤਿੰਦਰ ਸ਼ਰਮਾ ਜੀ ਦੀ ਪੂਰੀ ਟੀਮ ਨੂੰ ਇਨਵੀਟੇਸ਼ਨ ਦੇ ਕੇ ਆਮੰਤਰਣ ਕਰਦੇ ਹਾਂ।